ਵੇਖ ਕੇ ਹਾਲਾਤ ਕਿਤੇ ਕਰਜੀ ਨਾ ਮਾੜੀ, ਦਿਲ ਗੱਭਰੂ ਦਾ ਡਰਿਆ ਪਿਆ। ਸ਼ੌਂਕ ਤੇਰੇ ਪੂਰਨੇ ਨੂੰ ਧੁੱਪ ਰੰਗੀ ਨੀ, ਮੁੰਡਾ ਧੁੱਪਾਂ ਵਿੱਚ ਰੜਿਆ ਪਿਆ। ਪਹਿਲਾਂ ਜਿਵੇਂ ਮੇਰੇ ਨਾਲ ਖੜਦੀ ਆਈ ਐ, ਬਸ ਐਦਾਂ ਹੀ ਅੱਗੇ ਖੜ ਜਾਈ ਨੀ। ਮਾੜਾ ਟਾਈਮ ਤਾਂ ਰਕਾਨੇ ਛੇਤੀ ਬਦਲ ਜਾਊਗਾ, ਬਸ ਤੂੰ ਨਾ ਬਦਲ ਜਾਈ ਨੀ। ਮਾੜਾ ਟਾਈਮ ਤਾਂ ਰਕਾਨੇ ਛੇਤੀ ਬਦਲ ਜਾਊਗਾ, ਬਸ ਤੂੰ ਨਾ ਬਦਲ ਜਾਈ ਨੀ।
ਹਾਏ, ਪਿਆਰ ਤਾਂ ਕਰਨ ਵਾਲੇ ਮਿਲਦੇ ਨੇ ਲੱਖ ਵੇ, ਨਿਭਾਉਣ ਵਾਲੇ ਲੱਖ ਨਹੀਂ ਹੁੰਦੇ। ਤੂੰ ਵੀ ਉਹ ਗੱਲ ਸੁਣੀ ਹੋਊਗੀ ਜ਼ਰੂਰ, ਨੌ ਮਾਸ ਨਾਲੋਂ ਵੱਖ ਨਹੀਂ ਹੁੰਦੇ। ਹਾਏ, ਦਿਲ ਭਾਵੇਂ ਸੀਨੇ ਵਿੱਚੋਂ ਬਾਹਰ ਆ ਜਾਵੇ ਵੇ, ਪਰ ਤੈਨੂੰ ਨਹੀਂ ਦਿਲੋਂ ਮੈਂ ਕੱਢਦੀ। ਭਾਵੇਂ ਮੇਰੇ ਕੋਲੋਂ ਲਿਖਵਾ ਕੇ ਰੱਖ ਲੈ ਵੇ, ਸਾਹ ਛੱਡ ਜੋ ਤੈਨੂੰ ਨਹੀਂ ਛੱਡਦੀ।